ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਉੱਤੇ। ਸੋ ਬੇਅੰਤਾ ਬੁੱਚੜ ਤੇ ਖਾੜਕੂ ਲਹਿਰ ਭਾਗ ਪਹਿਲਾ ਤੋਂ ਹੀ ਸੁਣ ਚੁੱਕੇ ਹੋ ਔਰ ਦੂਜਾ ਭਾਗ ਤੁਹਾਡੇ ਰੂਬਰੂ ਕਰਨਾ ਅੱਜ ਆਪਾਂ ਨੇ। ਇੱਕ ਨਵਾਂ ਇਤਿਹਾਸ, ਇੱਕ ਨਵੇਂ ਰਾਜ ਖੁੱਲਣਗੇ ਇਸ ਵੀਡੀਓ ਦੇ ਵਿੱਚ। ਵੀਡੀਓ ਸਾਰੀ ਸੁਣਨਾ ਤੇ ਅੱਗੇ ਵੀ ਸ਼ੇਅਰ ਕਰਨਾ, ਔਰ ਜਿਨ੍ਹਾਂ ਵੀਰਾਂ ਨੇ ਪਿਛਲਾ ਭਾਗ ਨਹੀਂ ਸੁਣਿਆ ਉਹ ਲੜੀ ਜੋੜਨ ਲਈ ਪਹਿਲਾ ਭਾਗ ਸੁਣ ਸਕਦੇ ਨੇ। ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਆ ਹੁਣ ਦੋਸਤੋ ਅੱਗੇ ਕੀ ਹੁੰਦਾ ਹੈ? ਗਵਰਨਰ ਤਾਂ ਮਰ ਗਿਆ, ਸਾਰਾ ਕਾਲਾ ਧਨ ਵੀ ਗਿਆ, ਨਾਲੇ ਲੈ ਡੁੱਬੇ ਆਪਣੇ ਪਰਿਵਾਰ ਨੂੰ ਤੇ ਕਾਲੇ ਧਨ ਨੂੰ ਵੀ। ਹੁਣ ਸਰਕਾਰੀ ਇਨਕੁਆਰੀਆਂ ਦੀਆਂ ਰਿਪੋਰਟਾਂ ਸਰਕਾਰ ਦੀ ਆਪਣੀ ਮਰਜ਼ੀ ਨਾਲ ਤਿਆਰ ਹੁੰਦੀਆਂ, ਪਰ ਉਹਦੇ ਮੁਕਾਬਲੇ ਤੇ ਕੁਦਰਤ ਵੱਲੋਂ ਵੀ ਆਪਣਾ ਵਰਤਾਰਾ ਵਰਤਦਾ ਰਹਿੰਦਾ। ਸਭ ਪਾਸੇ ਮੁੱਖ ਮੰਤਰੀ ਬੇਅੰਤ ਸਿੰਘ ਦੀ ਸਫਲਤਾ ਦੇ ਚਰਚੇ ਹੁੰਦੇ ਸੀ। ਚਰਚੇ ਇਹ ਸਨ ਕਿ ਦੇਖੋ ਬੇਅੰਤ ਸਿੰਘ ਨੇ ਪੰਜਾਬ 'ਚ ਸ਼ਾਂਤੀ ਸਥਾਪਿਤ ਕਰਤੀ ਹੈ ਅਤੇ ਅੱਤਵਾਦ ਦਾ ਲੱਕ ਤੋੜਤਾ, ਇੱਦਾਂ ਇੱਦਾਂ। ਇਹ ਸਰਕਾਰੀ ਤੰਤਰ ਦਾ ਪ੍ਰਚਾਰ ਹੁੰਦਾ ਏ। ਅਸਲ ਵਰਤਾਰਾ ਤਾਂ 31 ਅਗਸਤ 1995 ਦੀ ਸ਼ਾਮ ਨੂੰ ਵਰਤਦਾ, ਜਿਹੜਾ ਕਿ ਸਪਸ਼ਟ ਕਰ ਦਿੰਦਾ ਕਿ ਲੱਕ ਕਿਹਦਾ ਤੋੜਿਆ ਗਿਆ, ਅੱਤਵਾਦ ਦਾ ਜਾਂ ਸਰਕਾਰੀ ਤੰਤਰ ਦਾ। ਰਾਤ ਦੀਆਂ ਖਬਰਾਂ ਵਿੱਚ ਸਾਰੇ ਵਰਲਡ ਵਿੱਚ ਹੀ ਧੁੰਮਾਂ ਪੈ ਗਈਆਂ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਖਾੜਕੂਆਂ ਨੇ ਮਨੁੱਖੀ ਬੰਬ ਬਣ ਕੇ ਪੰਜਾਬ ਦੇ ਸੈਕਟਰੀਏਟ ਦੇ ਸਾਹਮਣੇ ਹੀ ਅੜਾ ਦਿੱਤਾ। ਸੈਕਟਰੀਏਟ ਸਰਕਾਰੀ ਘਰ ਹੀ ਹੁੰਦਾ ਜਿੱਥੇ ਕਿ ਮੁੱਖ ਮੰਤਰੀ, ਉਹਦੇ ਵਜ਼ੀਰ ਸਭ ਤੋਂ ਵੱਧ ਸੁਰੱਖਿਅਤ ਹੁੰਦੇ ਆ। ਪਰ ਜੇਕਰ ਸਰਕਾਰ ਦੇ ਆਪਣੇ ਘਰ ਵਿੱਚ ਖਾੜਕੂਆਂ ਨੇ ਸੂਬੇ ਦੇ ਮੁੱਖ ਮੰਤਰੀ ਨੂੰ ਉਡਾ ਦਿੱਤਾ ਤਾਂ ਫਿਰ ਕੀ ਸਮਝਿਆ ਜਾ ਸਕਦਾ, ਖਾੜਕੂਵਾਦ ਦਾ ਸਫਾਇਆ ਜਾਂ ਸਰਕਾਰ ਦਾ ਸਫਾਇਆ? ਕਹਿੰਦੇ ਸੁਨਿਆਰ ਦੀ 100 ਵਾਰੀ ਤੇ ਲੁਹਾਰ ਦੀ ਇੱਕੋ ਵਾਰੀ, ਇਹ ਕਹਾਵਤ ਸੱਚੀ ਸਾਬਤ ਹੁੰਦੀ ਹੈ। ਬੇਅੰਤੇ ਬੁੱਚੜ ਸਰਕਾਰ ਨੇ ਫਰਵਰੀ 1992 ਤੋਂ ਲੈ ਕੇ ਅਗਸਤ 1995 ਤੱਕ ਸੈਂਕੜੇ ਅਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਸੀ। ਇਹ ਰੋਜ਼ਾਨਾ ਦੀ ਹੀ ਕਾਰਵਾਈ ਹੁੰਦੀ ਸੀ, ਪਰ ਖਾੜਕੂਆਂ ਦਾ ਇੱਕੋ ਵਾਰੇ ਚੱਲਿਆ ਜਿਹੜਾ ਉਹ ਸਮੁੱਚੀ ਸਰਕਾਰ ਦਾ ਹੀ ਖਾਤਮਾ ਕਰ ਗਿਆ ਸੀ। ਸ਼ਾਮ ਨੂੰ 5:15 ਵਜੇ ਜਦੋਂ ਕਿ ਮੁੱਖ ਮੰਤਰੀ ਬੇਅੰਤਾ ਬੁੱਚੜ ਆਪਣੇ ਦਫ਼ਤਰ 'ਚੋਂ ਨਿਕਲ ਕੇ ਆਪਣੀ ਖੁਆਬਗਾਹ ਵੱਲ ਜਾਣ ਲਈ ਸੈਕਟਰੀਏਟ ਦੇ ਬਰਾਂਡਿਆਂ ਵਿੱਚੋਂ ਦੀ ਪੁਲਿਸ ਦੀਆਂ ਸਲਾਮਾਂ ਲੈਂਦਾ ਆ ਰਿਹਾ ਸੀ, ਉਹ ਜਿਉਂ ਹੀ ਆਪਣੇ ਸੁਰੱਖਿਆ ਗਾਰਡਾਂ ਨਾਲ ਘਿਰਿਆ ਹੋਇਆ ਆਪਣੀ ਸਰਕਾਰੀ ਕਾਰ ਦੀ ਟਾਕੀ ਕੋਲ ਪਹੁੰਚਿਆ, ਉੱਥੇ ਹੀ ਉਸ ਦੇ ਕੋਲ ਖਾੜਕੂ ਸਿੰਘ ਦਲਾਵਰ ਸਿੰਘ ਮਨੁੱਖੀ ਬੰਬ ਪੁਲਿਸ ਵਰਦੀ ਵਿੱਚ ਪਹੁੰਚ ਗਿਆ। ਉਹਨੇ ਆਪਣਾ ਇੱਕ ਹੱਥ ਬੈਲਟ ਨੂੰ ਪਾਇਆ ਹੋਇਆ ਸੀ ਆਪਣੀ ਨੂੰ, ਤੇ ਦੂਜਾ ਹੱਥ ਉਹਨੇ ਬੇਅੰਤ ਸਿੰਘ ਦੇ ਮੋਢੇ ਤੇ ਰੱਖ ਕੇ ਕੁਝ ਬੋਲਿਆ ਸੀ। ਸ਼ਾਇਦ ਕਿਹਾ ਹੋਵੇ ਕਿ ਬੇਅੰਤ ਸਿੰਘ ਕਿੱਧਰ ਜਾਣ ਦੀ ਤਿਆਰੀ ਹੈ, ਘਰ ਨੂੰ ਜਾਂ ਅਗਲੇ ਜਹਾਨ ਨੂੰ? ਇੰਨੇ ਕੁ ਨੂੰ ਇੱਕ ਜ਼ਬਰਦਸਤ ਧਮਾਕਾ ਹੋ ਗਿਆ, ਸਕਿੰਟਾਂ ਵਿੱਚ ਇਹ ਸਾਰਾ ਕੁਝ ਖਤਮ ਹੋ ਗਿਆ। ਬੇਅੰਤ ਸਿੰਘ ਦੇ ਨਾਲ 16 ਵਿਅਕਤੀ ਹੋਰ ਮਾਰੇ ਗਏ ਸਨ। ਇਹਨਾਂ 16 ਵਿਅਕਤੀਆਂ ਵਿੱਚ ਕੁਝ ਉਹਦੇ ਨੌਜਵਾਨ ਪੁਲਿਸ ਕਮਾਂਡੋ ਵੀ ਸਨ। ਉਹ ਸਾਰੇ ਨਿਰਦੋਸ਼ੀ ਸਨ। ਜਿਸ ਤਰ੍ਹਾਂ 9 ਜੁਲਾਈ 1994 ਨੂੰ ਪੰਜਾਬ ਦਾ ਗਵਰਨਰ ਸੁਰਿੰਦਰਨਾਥ ਆਪਣੇ ਆਪ ਆਪਣੇ ਅਣਗਿਣਤ ਕਰੰਸੀ ਨੋਟਾਂ ਦੀਆਂ ਪੇਟੀਆਂ ਨੂੰ ਤੇ ਆਪਣੇ ਸਮੁੱਚੇ ਪਰਿਵਾਰ ਨੂੰ ਲੈ ਮਰਿਆ ਸੀ, ਬਿਲਕੁਲ ਉਸੇ ਤਰ੍ਹਾਂ ਹੀ 31 ਅਗਸਤ 1995 ਦੀ ਸ਼ਾਮ ਨੂੰ ਪੰਜਾਬ ਦਾ ਮੁੱਖ ਮੰਤਰੀ ਬੇਅੰਤ ਸਿੰਘ ਆਪਣੇ ਨਾਲ 16 ਹੋਰ ਨਿਰਦੋਸ਼ ਪੁਲਿਸ ਮੁਲਾਜ਼ਮਾਂ ਨੂੰ ਲੈ ਮਰਿਆ ਸੀ, ਜਿਹਦਾ ਅਫਸੋਸ ਵੀ ਪ੍ਰਗਟ ਕੀਤਾ ਸੀਗਾ ਖਾੜਕੂ ਸਿੰਘਾਂ ਨੇ। ਇਸ ਗੱਲ ਦਾ ਹਿਸਾਬ ਕਿਤਾਬ ਤਾਂ ਰੱਬ ਦੇ ਕੋਲ ਹੀ ਹੋਊਗਾ ਕਿ ਨਿਰਦੋਸ਼ੀਆਂ ਨੂੰ ਜ਼ਿਆਦਾ ਬੇਅੰਤ ਸਿੰਘ ਨੇ ਆਪਣੇ ਰਾਜ ਦੌਰਾਨ ਮਾਰਿਆ ਸੀ ਜਾਂ ਖਾੜਕੂਆਂ ਨੇ ਜ਼ਿਆਦਾ ਮਾਰਿਆ ਸੀ। ਪਰ ਖਾੜਕੂਵਾਦ ਨੇ ਆਪਣੇ ਐਕਸ਼ਨਾਂ ਰਾਹੀਂ ਇਹ ਜ਼ਰੂਰ ਸਾਬਤ ਕਰ ਦਿੱਤਾ ਸੀ ਕਿ ਲੋਕਾਂ ਦਾ ਕਾਤਲ ਭਾਵੇਂ ਜਿੱਡੀ ਮਰਜ਼ੀ ਸਖਤ ਤੋਂ ਸਖਤ ਸੁਰੱਖਿਆ ਛਤਰੀ ਲੈ ਲਵੇ, ਪਰ ਉਹ ਮੌਤ ਤੋਂ ਬਚ ਨਹੀਂ ਸਕਦਾ। ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਪ੍ਰਧਾਨ ਮੰਤਰੀ ਰਾਜੀਵ ਗਾਂਧੀ ਤੋਂ ਵੱਡੀ ਸੁਰੱਖਿਆ ਛਤਰੀ ਕੌਣ ਪ੍ਰਾਪਤ ਕਰ ਸਕਦਾ? ਜੇਕਰ ਇਹ ਲੋਕ ਵੀ ਖਾੜਕੂਆਂ ਤੋਂ ਨਹੀਂ ਬਚ ਸਕੇ ਤਾਂ ਵਿਚਾਰਾ ਬੇਅੰਤਾ ਤਾਂ ਕਿਹੜੇ ਬਾਗ ਦੀ ਮੂਲੀ ਸੀ। ਬੇਅੰਤ ਸਿੰਘ ਦੇ ਮਰਨ ਦੇ ਨਾਲ ਪੰਜਾਬ ਦੀ ਸਰਕਾਰ ਖਤਮ ਹੋ ਗਈ ਸੀ। ਪੰਜਾਬ ਦਾ ਹੁਣ ਅਗਲਾ ਮੁੱਖ ਮੰਤਰੀ ਸਰਦਾਰ ਹਰਚਰਨ ਸਿੰਘ ਬਰਾੜ ਬਣ ਗਿਆ। ਸਰਦਾਰ ਹਰਚਰਨ ਸਿੰਘ ਬਰਾੜ ਇੱਕਦਮ ਹੀ ਬੇਅੰਤ ਸਿੰਘ ਤੋਂ ਉਲਟੀ ਸੋਚ ਵਾਲਾ ਵਿਅਕਤੀ ਸੀ। ਉਹ ਮਾਲਵੇ ਦੇ ਸਿਰਕੱਢ ਤੇ ਖਾਨਦਾਨੀ ਜੱਟ ਸਰਦਾਰ ਸਨ। ਉਹਨਾਂ ਦਾ ਆਪਣਾ ਕੱਦ ਕਾਠ ਸੀਗਾ ਤੇ ਆਪਣੀ ਸੋਚ ਸੀ। ਬੇਅੰਤ ਸਿੰਘ ਦਾ ਤਾਂ ਸਿਰਫ ਇੱਕ ਦਾਅ ਲੱਗ ਗਿਆ ਸੀ, ਹੋਰ ਉਹਨਾਂ ਦਾ ਖਾਨਦਾਨੀ ਪਿਛੋਕੜ ਤਾਂ ਕੋਈ ਹੈ ਹੀ ਨਹੀਂ ਸੀ। ਇਹੀ ਕਾਰਨ ਸੀ ਕਿ ਬੇਅੰਤੇ ਦੀ ਸਰਕਾਰ ਦੀਆਂ ਸਭ ਜ਼ਿੰਮੇਵਾਰੀਆਂ ਆਪਣੇ ਗਵਰਨਰ ਤੇ ਆਪਣੀ ਪੁਲਿਸ ਦੇ ਮੁਖੀ ਉੱਪਰ ਛੱਡੀਆਂ ਹੋਈਆਂ ਸੀ। ਆਪ ਉਹ ਸਿਰਫ ਰਾਜ ਕਰਦਾ ਸੀ, ਬਾਕੀ ਸਾਰੇ ਮਨ ਮਨਾਉਣ ਦੇ ਕੰਮ ਗਵਰਨਰ ਤੇ ਪੁਲਿਸ ਮੁਖੀ ਆਪਣੀ ਮਰਜ਼ੀ ਨਾਲ ਕਰਦੇ ਸਨ। ਇਹੀ ਗੱਲ ਕੇਂਦਰ ਦੀ ਸਰਕਾਰ ਚਾਹੁੰਦੀ ਸੀਗੀ। ਸਰਦਾਰ ਹਰਚਰਨ ਸਿੰਘ ਬਰਾੜ ਅਜਿਹਾ ਮੁੱਖ ਮੰਤਰੀ ਨਹੀਂ ਸੀ। ਉਹਨੇ ਸਭ ਕੁਝ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕੀਤੀ ਸੀ। ਅਸਲ 'ਚ ਹਰਚਰਨ ਸਿੰਘ ਬਰਾੜ ਕਾਂਗਰਸੀ ਹੋਣ ਦੇ ਬਾਵਜੂਦ ਵੀ ਕਾਂਗਰਸੀ ਕਲਚਰ ਵਾਲਾ ਬੰਦਾ ਨਹੀਂ ਸੀ। ਉਹਦੇ ਮਨ ਦੇ ਵਿੱਚ ਮਲਵਈ ਜੱਟ ਦੀ ਸੋਚ ਵੱਸਦੀ ਸੀ। ਉਹ ਪੁਲਿਸ ਰਾਜ ਖਤਮ ਕਰਨਾ ਚਾਹੁੰਦਾ ਸੀ। ਉਹਦੇ ਮੁੱਖ ਮੰਤਰੀ ਬਣਨ ਦੇ ਪਹਿਲੇ ਹਫ਼ਤੇ ਵਿੱਚ ਪੁਲਿਸ ਨੇ, ਅਸਲ 'ਚ ਪੁਲਿਸ ਮੁਖੀ KPS Gill ਨੇ ਆਪਣੀ ਹੀ ਮਰਜ਼ੀ ਨਾਲ ਮਨੁੱਖੀ ਅਧਿਕਾਰਾਂ ਦੇ ਅਲੰਬੜਦਾਰ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੱਤਾ ਸੀਗਾ। ਤਾਂ ਇਸ ਗੱਲ ਨੂੰ ਮੁੱਖ ਮੰਤਰੀ ਬਰਾੜ ਸਹਿਣ ਨਹੀਂ ਕਰ ਸਕਿਆ। ਉਹਨੇ KPS Gill ਨੂੰ ਤਲਬ ਕੀਤਾ ਤੇ ਖਾਲੜੇ ਦੇ ਪੁਲਿਸ ਮੁਕਾਬਲੇ ਬਾਰੇ ਅਸਲੀਅਤ ਜਾਣਨੀ ਚਾਹੀ। ਗਿੱਲ ਨੇ ਕਾਂਗਰਸੀ ਨੇਤਾਵਾਂ ਅੱਗੇ ਆਪਣਾ ਪੱਖ ਰੱਖਿਆ। ਸਾਰਾ ਕਾਂਗਰਸੀ ਕਲਚਰ ਸਿੱਖ ਵਿਰੋਧੀ ਸੀ। ਪੰਜਾਬ ਕਾਂਗਰਸ ਬੇਅੰਤ ਸਿੰਘ ਨੂੰ ਰਾਸ਼ਟਰੀ ਸ਼ਹੀਦ ਸਮਝਦੀ ਸੀ, ਪਰ ਬਰਾੜ ਇਸ ਤਰ੍ਹਾਂ ਦੀ ਗੱਲ ਦਾ ਕੋਈ ਹੁੰਗਾਰਾ ਨਹੀਂ ਸੀ ਭਰਦਾ। ਪੰਜਾਬ ਅਸੈਂਬਲੀ ਦੇ ਵਿੱਚ ਕਾਂਗਰਸ ਦੀ ਪੂਰੀ ਬਹੁਗਿਣਤੀ ਸੀ। ਅਸੈਂਬਲੀ ਦੀ ਬਹੁਗਿਣਤੀ ਦੇ ਬਟੇਰੇ ਨੂੰ ਕਾਂਗਰਸ ਆਪਣੇ ਪੈਰ ਹੇਠ ਆਇਆ ਸਮਝ ਰਹੀ ਸੀ। ਇਹ ਇਹਨੂੰ ਛੱਡਣਾ ਨਹੀਂ ਚਾਹੁੰਦੀ ਸੀ। ਪੰਜਾਬ ਸਰਕਾਰ ਇਸ ਸੋਚ ਉੱਤੇ ਕੇਂਦਰਿਤ ਹੋ ਰਹੀ ਸੀ ਕਿ ਉਹਨੇ ਬੇਅੰਤ ਸਿੰਘ ਨੂੰ ਆਪਣਾ ਰਾਸ਼ਟਰੀ ਸ਼ਹੀਦ ਮੰਨਣਾ ਹੈ ਜਾਂ ਹਰਚਰਨ ਸਿੰਘ ਬਰਾੜ ਨੂੰ ਆਪਣਾ ਨੇਤਾ ਮੰਨਣਾ ਹੈ। ਤਾਂ ਬਰਾੜ ਨੂੰ ਨੇਤਾ ਮੰਨ ਕੇ ਉਹ ਸਿੱਧਾ ਹੀ ਅਕਾਲੀਆਂ ਦੀ ਬੋਲੀ ਬੋਲਣ ਵਾਲੀ ਜਮਾਤ ਬਣ ਜਾਣੀ ਸੀ। ਇਸ ਗੱਲ ਨੂੰ ਪੰਜਾਬ ਕਾਂਗਰਸ ਦੀ ਬਹੁਗਿਣਤੀ ਚਾਹੁੰਦੀ ਨਹੀਂ ਸੀ। ਹਰਚਰਨ ਸਿੰਘ ਬਰਾੜ ਪੰਜਾਬ ਕਾਂਗਰਸ ਵਿੱਚੋਂ ਬੇਅੰਤ ਸਿੰਘ ਦੇ ਸ਼ੁਭ ਚਿੰਤਕਾਂ ਨੂੰ ਚੁੱਕ ਦੇਣਾ ਚਾਹੁੰਦਾ ਸੀ। ਉਹਨੇ ਆਪਣਾ ਮੰਤਰੀ ਮੰਡਲ ਬਣਾਉਣ ਸਮੇਂ ਬੇਅੰਤ ਸਿੰਘ ਗਰੁੱਪ ਦੇ ਸਾਰੇ ਬੰਦਿਆਂ ਨੂੰ ਕੱਢਤਾ ਸੀ। ਬਰਾੜ ਦੇ ਇਸ ਕਦਮ ਨਾਲ ਪੰਜਾਬ ਕਾਂਗਰਸ ਦੇ ਵਿੱਚ ਇੱਕ ਪੂਰਾ ਬਵਾਲ ਉੱਠ ਖੜਿਆ ਸੀ। ਤਾਂ ਬਰਾੜ ਬੜੀ ਤੇਜ਼ੀ ਕਰ ਰਿਹਾ ਸੀ। ਇਸ ਤਰ੍ਹਾਂ ਦੀ ਤੇਜ਼ੀ ਨੂੰ ਸਹਿਣ ਕਰਨ ਲਈ ਉਸ ਸਮੇਂ ਦੀ ਕਾਂਗਰਸ ਤਿਆਰ ਨਹੀਂ ਸੀ। ਬਰਾੜ ਨੂੰ ਰਾਜਨੀਤਿਕ ਪੈਂਤੜੇਬਾਜ਼ੀ ਦੇ ਨਾਲ ਚੱਲਣ ਦੀ ਲੋੜ ਸੀ, ਪਰ ਉਹ ਕੋਈ ਪੈਂਤੜੇਬਾਜ਼ੀ ਤਾਂ ਵਰਤ ਨਹੀਂ ਸੀ ਰਿਹਾ। ਪੰਜਾਬ ਕਾਂਗਰਸ ਦੇ ਇਸ ਉੱਠੇ ਹੋਏ ਬਵਾਲ ਨੂੰ ਕਾਂਗਰਸ ਦੀ ਉਹ ਇੱਕ ਔਰਤ ਨੇਤਾ ਬੀਬੀ ਰਜਿੰਦਰ ਕੌਰ ਭੱਠਲ ਨੇ ਸੰਭਾਲ ਲਿਆ ਸੀ। ਬੀਬੀ ਭੱਠਲ ਵੀ ਭਾਵੇਂ ਮਾਲਵੇ ਦੀ ਉਹ ਜੰਮਪਲ ਸੀ, ਪਰ ਉਹਦੀ ਸਮੁੱਚੀ ਪਾਲਣਾ ਪੋਸ਼ਣਾ ਕਾਂਗਰਸੀ ਕਲਚਰ ਵਿੱਚ ਹੀ ਹੋਈ ਸੀ। ਉਹ ਸਿਰ ਤੋਂ ਲੈ ਕੇ ਪੈਰਾਂ ਤੱਕ ਕਾਂਗਰਸੀ ਸੀਗੀ। ਉਹਦੇ ਪਿਤਾ ਸਰਦਾਰ ਹੀਰਾ ਸਿੰਘ ਭੱਠਲ ਨੇ ਆਪਣਾ ਸਾਰਾ ਜੀਵਨ ਇਹ ਕਾਂਗਰਸ ਦੇ ਲੇਖੇ ਲਾਤਾ ਸੀ। ਬੇਸ਼ੱਕ ਪੰਜਾਬ ਦੀ ਕਿਸੇ ਵੀ ਚੋਣ 'ਚ ਹੀਰਾ ਸਿੰਘ ਭੱਠਲ ਕਾਮਯਾਬ ਨਹੀਂ ਹੋ ਸਕਿਆ ਸੀ। ਉਹਦਾ ਮੁਕਾਬਲਾ ਹਰ ਸਮੇਂ ਪੰਜਾਬ ਦੀ ਵਿਧਾਨ ਸਭਾ ਸੀਟ ਧਨੌਲੇ ਤੋਂ ਕਾਮਰੇਡ ਹਰਦਿੱਤ ਸਿੰਘ ਭੱਠਲ ਨਾਲ ਹੁੰਦਾ ਸੀ ਤੇ ਹਰ ਵਾਰ ਕਾਮਰੇਡ ਭੱਠਲ ਜਿੱਤਦਾ ਸੀ। ਧਨੌਲਾ ਪੇਂਡੂ ਸੀਟ ਸੀ ਤੇ ਅਕਾਲੀਆਂ ਦੀ ਸਿੱਖ ਸੀਟ ਸੀ, ਪਰ ਅਕਾਲੀਆਂ ਦਾ ਚੋਣ ਸਮਝੌਤਾ ਮਾਰਕਸਵਾਦੀ ਖੱਬੇ ਪੱਖੀ ਯਾਨੀ ਕਿ ਕਮਿਊਨਿਸਟਾਂ ਦੇ ਨਾਲ ਹੁੰਦਾ ਸੀ। ਤਾਂ ਕਾਮਰੇਡ ਹਰਦਿੱਤ ਸਿੰਘ ਭੱਠਲ ਮਾਰਕਸਵਾਦੀ ਯਾਨੀ ਕਿ ਕਮਿਊਨਿਸਟ ਸੀ। ਤਾਂ ਕਾਮਰੇਡ ਭੱਠਲ ਦੀ ਵਿਸ਼ੇਸ਼ਤਾ ਇਹ ਸੀ ਕਿ ਉਹ ਇੱਕ ਅੰਮ੍ਰਿਤਧਾਰੀ ਤੇ ਪੁਰਾਣੇ ਅਕਾਲੀ ਸਨ ਤੇ ਉਹ ਪੂਰਨ ਰਹਿਤ ਮਰਿਆਦਾ ਦੇ ਵੀ ਧਾਰਨੀ ਸੀ। ਇਸ ਕਰਕੇ ਹਰ ਵਾਰ ਧਨੌਲਾ ਸੀਟ ਤੋਂ ਉਹੀ ਜਿੱਤਦੇ ਸਨ। ਤਾਂ ਬੀਬੀ ਰਜਿੰਦਰ ਕੌਰ ਭੱਠਲ ਦਾ ਖਾੜਕੂਆਂ ਵੱਲੋਂ ਚੋਣਾਂ ਦਾ ਬਾਈਕਾਟ ਕਰਨ ਕਰਕੇ ਹਲਕਾ ਧਨੌਲਾ ਤੋਂ ਇੱਕ ਦਾਅ ਹੀ ਲੱਗਿਆ ਸੀ। ਇਸ ਦਾਅ ਲੱਗਣ ਦੇ ਨਾਲ ਉਹ ਪੰਜਾਬ ਅਸੈਂਬਲੀ ਦੀ ਮੈਂਬਰ ਬਣ ਗਈ। ਤਾਂ ਹਰਚਰਨ ਸਿੰਘ ਬਰਾੜ ਨੇ ਸਾਰਾ ਕੰਮ ਹੀ ਇਸ ਤਰੀਕੇ ਨਾਲ ਕਰਨਾ ਸ਼ੁਰੂ ਕਰਤਾ ਸੀ ਜਿਵੇਂ ਕਿ ਉਹ ਅਕਾਲੀ ਹੁੰਦੇ ਹੋਣ। ਬੇਅੰਤ ਸਿੰਘ ਨੇ ਮਰੀ ਹੋਈ ਕਾਂਗਰਸ ਵਿੱਚ ਜਾਨ ਪਾਤੀ ਸੀ, ਪਰ ਬਰਾੜ ਮੁੜ ਕੇ ਫਿਰ ਕਾਂਗਰਸ ਨੂੰ ਪਿੱਛੇ ਸੁੱਟਣ ਤੇ ਤੁਲਿਆ ਹੋਇਆ ਸੀ। ਸਿੱਟਾ ਇਹ ਹੋਇਆ ਕਿ ਪੰਜਾਬ ਕਾਂਗਰਸ ਵਿਧਾਇਕਾਂ ਦੀ ਵੱਡੀ ਗਿਣਤੀ ਨੂੰ ਨਾਲ ਲੈ ਕੇ ਬੀਬੀ ਭੱਠਲ ਕਾਂਗਰਸ ਹਾਈ ਕਮਾਂਡ ਕੋਲ ਪਹੁੰਚ ਗਈ। ਕਾਂਗਰਸ ਹਾਈ ਕਮਾਂਡ ਨੇ ਭਾਵੇਂ ਕਾਫੀ ਕੋਸ਼ਿਸ਼ ਕੀਤੀ ਸੀ ਕਿ ਇਹ ਅਮਲਾ ਜ਼ਿਆਦਾ ਨਾ ਵਧੇ, ਪਰ ਬਰਾੜ ਰਾਜਨੀਤਿਕ ਤੌਰ ਤੇ ਬੀਬੀ ਭੱਠਲ ਤੋਂ ਪਛੜ ਗਿਆ ਸੀ। ਇਸੇ ਕਸ਼ਮਕਸ਼ ਵਿੱਚ ਪੌਣੇ ਕੁ 13 ਮਹੀਨੇ ਲੰਘ ਗਏ ਸੀ। ਕਾਂਗਰਸ ਦਾ ਰਾਸ਼ਟਰੀ ਪ੍ਰਧਾਨ ਸੀਤਾਰਾਮ ਕੇਸਰੀ ਸੀ। ਭਾਵੇਂ ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਗੈਰ ਕਾਂਗਰਸੀ ਜਨਤਾ ਦਲ ਦਾ ਦੇਵ ਗੌੜਾ ਸੀ। ਬੀਬੀ ਭੱਠਲ ਨੇ ਪੰਜਾਬ ਕਾਂਗਰਸ ਦੇ ਵਿਧਾਇਕਾਂ ਦੀ ਬਹੁ ਗਿਣਤੀ ਹਾਈ ਕਮਾਂਡ ਅੱਗੇ ਪੇਸ਼ ਕਰਤੀ ਸੀ। ਇਸ ਤਰ੍ਹਾਂ ਕਾਂਗਰਸ ਹਾਈ ਕਮਾਂਡ ਨੇ 21 ਨਵੰਬਰ 1996 ਨੂੰ ਹਰਚਰਨ ਸਿੰਘ ਬਰਾੜ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾ ਕੇ ਬੀਬੀ ਰਜਿੰਦਰ ਕੌਰ ਭੱਠਲ ਨੂੰ ਨਵਾਂ ਮੁੱਖ ਮੰਤਰੀ ਬਣਾਤਾ। ਤਾਂ ਬੀਬੀ ਭੱਠਲ ਬੜੀ ਤੇਜ਼ ਤਰਾਰ ਔਰਤ ਸੀਗੀ। ਉਹ ਗੌਰਮੈਂਟ ਰਣਵੀਰ ਕਾਲਜ ਸੰਗਰੂਰ ਤੋਂ ਗ੍ਰੈਜੂਏਟ ਸੀ। ਤਾਂ ਉਸ ਤੋਂ ਬਾਅਦ ਜਿੱਥੇ ਇਹ ਪੜ੍ਹਦੀ ਸੀਗੀ ਕਾਲਜ ਵਿੱਚ ਅਤੇ ਕਲਾਸ ਵਿੱਚ ਵੀ ਬੀਬੀ ਰਜਿੰਦਰ ਕੌਰ ਦਾ ਵਿਦਿਆਰਥੀ ਗਰੁੱਪ ਵੀ ਪੂਰਾ ਡੋਮੀਨੇਟ ਕਰਦਾ ਸੀ। ਕਾਲਜ ਵਿੱਚ ਹਰ ਵਿਦਿਆਰਥੀ ਅੰਦੋਲਨ ਸਮੇਂ ਬੀਬੀ ਭੱਠਲ ਮੂਹਰੇ ਹੋ ਕੇ ਭਾਸ਼ਣ ਕਰਦੀ ਹੁੰਦੀ ਸੀ। ਬਿਨਾਂ ਸ਼ੱਕ ਕਾਲਜ ਦੇ ਸਮੇਂ ਬੀਬੀ ਬਹੁਤ ਖੂਬਸੂਰਤ ਤੇ ਸਮਾਰਟ ਪਰਸਨੈਲਿਟੀ ਵਾਲੀ ਕੁੜੀ ਸੀਗੀ। ਮੁੱਖ ਮੰਤਰੀ ਬਣਨ ਸਮੇਂ ਵੀ ਉਹ ਬਹੁਤ ਸਮਾਰਟ ਸੀ।
ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਬਣਦੇ ਹੀ ਬੀਬੀ ਭੱਠਲ ਨੇ ਬਹੁਤ ਤੇਜ਼ੀ ਨਾਲ ਕੰਮ ਕਰਨੇ ਸ਼ੁਰੂ ਕਰਤੇ। ਤਾਂ ਇਹਨਾਂ ਦੀ ਸਮੱਸਿਆ ਇਹ ਸੀ ਕਿ ਕਾਂਗਰਸ ਨੂੰ ਪਹਿਲੀ ਲੀਹ ਤੇ ਲਿਆਉਣ ਤੋਂ ਕਹਿ ਲਈਏ ਵੀ ਲਿਆਉਣ ਲਈ ਬੜਾ ਕੰਮ ਕਰਨਾ ਪੈਣਾ ਸੀ, ਪਰ ਬੀਬੀ ਭੱਠਲ ਦੇ ਕੋਲ ਸਮਾਂ ਬੜਾ ਥੋੜ੍ਹਾ ਸੀ। ਭੱਠਲ 21 ਨਵੰਬਰ 96 ਨੂੰ ਮੁੱਖ ਮੰਤਰੀ ਬਣੀ ਤੇ ਅਗਲੇ ਸਾਲ 97 ਦੀ ਮਾਰਚ ਦੇ ਪਹਿਲੇ ਹਫ਼ਤੇ ਚੋਣਾਂ ਹੋਣੀਆਂ ਸੀ। ਇਸ ਤਰ੍ਹਾਂ ਬੀਬੀ ਭੱਠਲ ਦੇ ਕੋਲ ਸਿਰਫ 1 ਦਸੰਬਰ ਦਾ ਮਹੀਨਾ ਹੀ ਕੰਮ ਕਰਨ ਦਾ ਸੀ। ਬਿਨਾਂ ਸ਼ੱਕ ਬੀਬੀ ਭੱਠਲ ਨੇ ਇਸ ਕੰਮ 'ਚ ਪੂਰੀ ਤੇਜ਼ੀ ਦਿਖਾਈ ਸੀ। ਇਹਦੇ ਕੰਮਾਂ ਦੀ ਤੇਜ਼ੀ ਦੇਖ ਕੇ ਤਾਂ ਬਿਲਕੁਲ ਇਹ ਲੱਗਦਾ ਸੀ ਕਿ ਬੀਬੀ ਨੂੰ ਰਾਜਨੀਤੀ ਦੀ ਸਮਝ ਸੀ ਤੇ ਉਹ ਇੱਕ ਚੰਗੇ ਰਾਜਨੀਤਿਕ ਨੇਤਾ ਦੀ ਤਰ੍ਹਾਂ ਕੰਮ ਕਰ ਰਹੀ ਸੀ। ਸਭ ਤੋਂ ਪਹਿਲਾਂ ਬੀਬੀ ਨੇ ਐਲਾਨ ਕੀਤਾ ਕਿ ਪੰਜਾਬ ਦੇ ਕਿਸਾਨਾਂ 'ਚੋਂ ਜਿਹੜਾ ਕਿਸਾਨ 7 ਏਕੜ ਜ਼ਮੀਨ ਤੱਕ ਜ਼ਮੀਨ ਦਾ ਮਾਲਕ ਹੈ, ਉਹਦੇ ਖੇਤ ਮੋਟਰਾਂ ਦੀ ਬਿਜਲੀ ਦਾ ਬਿੱਲ ਮੁਆਫ ਕੀਤਾ ਜਾਊਗਾ। ਬਿਨਾਂ ਸ਼ੱਕ ਇਹ ਐਲਾਨ ਕਿਸਾਨਾਂ ਦੇ ਹੱਕ ਦਾ ਸੀ ਤੇ ਇਹ ਉਹਨਾਂ ਦੀ ਮਦਦ ਕਰ ਰਿਹਾ ਸੀ। ਪੰਜਾਬ 'ਚ ਕਿਸਾਨੀ ਹੀ ਚੋਣਾਂ ਦੇ ਵਿੱਚ ਸਭ ਤੋਂ ਵੱਡਾ ਸਮਾਜਿਕ ਗਰੁੱਪ ਸੀ। ਜਿਸ ਵੀ ਪਾਰਟੀ ਦੇ ਹੱਕ 'ਚ ਪੰਜਾਬ ਦੇ ਕਿਸਾਨਾਂ ਦੀ ਬਹੁ ਗਿਣਤੀ ਹੁੰਦੀ, ਉਸ ਹੀ ਪਾਰਟੀ ਦੇ ਸਰਕਾਰ ਬਣਾਉਣ ਦੇ ਆਸਾਰ ਜ਼ਿਆਦਾ ਹੁੰਦੇ ਸਨ। ਸਮੱਸਿਆ ਇਹ ਸੀਗੀ ਕਿ ਜਿਹੜੀ ਬੀਬੀ ਰਜਿੰਦਰ ਕੌਰ ਭੱਠਲ ਸੀਗੀ, ਇਹਦਾ ਜਿਹੜਾ ਐਲਾਨ ਸੀਗਾ ਮੋਟਰਾਂ ਵਾਲਾ, ਬਿੱਲਾਂ ਵਾਲਾ, ਮਾਫ ਕਰਨ ਵਾਲਾ, ਇਹ ਬੜਾ ਸਮਝ ਤੇ ਸੂਝ ਵਾਲਾ ਐਲਾਨ ਸੀ। ਪਰ ਉਹਦੀ ਸਮੱਸਿਆ ਇਹ ਸੀ ਕਿ ਉਹਦੀ ਮੁੱਖ ਵਿਰੋਧੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ ਸੀ। ਇਸ ਅਕਾਲੀ ਦਲ ਨੇ ਐਲਾਨ ਕਰਤਾ ਸੀ ਕਿ ਬੀਬੀ ਨੇ ਤਾਂ ਸਿਰਫ 7 ਏਕੜ ਤੱਕ ਦੇ ਕਿਸਾਨਾਂ ਦੀਆਂ ਮੋਟਰਾਂ ਦੇ ਬਿੱਲ ਮਾਫ ਕਰਨ ਦਾ ਫੈਸਲਾ ਕੀਤਾ। ਇਹਦੇ ਮੁਕਾਬਲੇ ਤੇ ਸ਼੍ਰੋਮਣੀ ਅਕਾਲੀ ਦਲ ਆਪਣੀ ਸਰਕਾਰ ਬਣਦੇ ਪੰਜਾਬ ਦੇ ਸਾਰੇ ਕਿਸਾਨਾਂ ਦੀਆਂ ਮੋਟਰਾਂ ਦੇ ਬਿੱਲ ਮਾਫ ਕਰੂਗਾ। ਸਿਰਫ ਮੋਟਰਾਂ ਦੇ ਬਿੱਲ ਹੀ ਨਹੀਂ, ਸਗੋਂ ਜਿਹੜਾ ਕਿਸਾਨ ਦਾ ਨਹਿਰੀ ਪਾਣੀ ਦਾ ਮਾਮਲਾ ਹੈ, ਰੈਵਨਿਊ ਹੈ, ਉਹਨੂੰ ਵੀ ਉਹ ਪੂਰੀ ਤਰ੍ਹਾਂ ਮਾਫ ਕਰੂਗਾ। ਇਹ ਕਿਸਾਨਾਂ ਲਈ ਬਹੁਤ ਵੱਡਾ ਐਲਾਨ ਸੀ। 47 ਦੀ ਵੰਡ ਤੋਂ ਬਾਅਦ ਅਤੇ ਸਾਰੇ ਭਾਰਤ ਵਿੱਚ ਪਹਿਲੀ ਵਾਰ ਸੀ ਜਦੋਂ ਕਿ ਕੋਈ ਰਾਜ ਸਰਕਾਰ ਕਿਸਾਨਾਂ ਦਾ ਬਿਜਲੀ ਖਰਚ ਤੇ ਮਾਮਲਾ ਪੂਰਨ ਰੂਪ 'ਚ ਮਾਫ ਕਰਨ ਦੇ ਵਚਨ ਦੇ ਰਹੀ ਸੀ। ਇਹ ਇੰਨਾ ਵੱਡਾ ਸਰਕਾਰੀ ਕਦਮ ਸੀ ਕਿ ਲੋਕਾਂ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਕੀ ਰਾਜ ਸਰਕਾਰ ਸੱਚਮੁੱਚ ਇਹ ਸਾਰਾ ਕੁਝ ਮਾਫ ਕਰ ਦੂਗੀ। ਤਾਂ ਉਸ ਤੋਂ ਬਾਅਦ ਇਹ ਬੀਬੀ ਜਿਹੜੀ ਐਲਾਨ ਸੀ ਅਕਾਲੀਆਂ ਦਾ, ਇਸ ਐਲਾਨ ਨੇ ਰਜਿੰਦਰ ਕੌਰ ਭੱਠਲ ਦੇ 7 ਏਕੜ ਵਾਲੇ ਕਿਸਾਨਾਂ ਦੀ ਬਿਜਲੀ ਮਾਫੀ ਨੂੰ ਕਿਧਰੇ ਮਿੱਟੀ ਘੱਟੇ 'ਚ ਰੋਲਤਾ। ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ 84 ਤੋਂ ਪਿੱਛੋਂ ਸਾਰਾ ਖਾਸਾ ਹੀ ਬਦਲ ਗਿਆ ਸੀ। 84 ਦੇ ਸਾਕਾ ਨੀਲੇ ਤਾਰੇ ਤੋਂ ਪਿੱਛੋਂ ਸ਼੍ਰੋਮਣੀ ਅਕਾਲੀ ਦਲ ਬੁਰੀ ਤਰ੍ਹਾਂ ਬਿਖਰ ਗਿਆ ਸੀ। ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਸਾਕਾ ਨੀਲਾ ਤਾਰਾ ਮਾ ਕਾਇਰਤਾ ਦਿਖਾਈ ਸੀ, ਉਸ ਨਾਲ ਉਹ ਆਪਣੇ ਪੈਰੋਂ ਹਿੱਲ ਗਿਆ ਸੀ। ਰਹਿੰਦੀ ਕਸਰ ਸੰਤ ਹਰਚੰਦ ਸਿੰਘ ਲੌਂਗੋਵਾਲ ਵੱਲੋਂ ਸਾਰੇ ਸਿੱਖ ਜਗਤ ਨੂੰ ਹਨੇਰੇ 'ਚ ਰੱਖ ਕੇ ਰਾਜੀਵ ਗਾਂਧੀ ਨਾਲ ਸਮਝੌਤਾ ਜਿਹੜਾ 25 ਜੁਲਾਈ 1985 ਨੂੰ ਕਰਕੇ ਇਹ ਕੱਢਤੀ ਸੀ ਇਹਨੇ, ਤਾਂ ਇਸ ਨਾਲ ਅਕਾਲੀ ਦਲ ਦਫਾੜ ਹੋ ਗਿਆ ਸੀ, ਜਿਵੇਂ ਅੱਜ ਹੋਇਆ ਵਾ। ਲੌਂਗੋਵਾਲ ਰਾਜੀਵ ਗਾਂਧੀ ਸਮਝੌਤੇ ਨਾਲ ਸਰਜੀਤ ਸਿੰਘ ਬਰਨਾਲਾ ਤੇ ਬਲਵੰਤ ਸਿੰਘ ਨੂੰ ਅੱਗੇ ਲਿਆਂਦਾ ਗਿਆ ਸੀ ਤੇ ਬਾਦਲ ਅਤੇ ਟੌਹੜੇ ਨੂੰ ਪਿੱਛੇ ਸੁੱਟ ਦਿੱਤਾ ਗਿਆ ਸੀ। ਬਾਬਾ ਜੋਗਿੰਦਰ ਸਿੰਘ ਰੋਡੇ ਦੇ ਸੰਯੁਕਤ ਅਕਾਲੀ ਦਲ ਨੇ 1989 ਦੀਆਂ ਪਾਰਲੀਮੈਂਟ ਪੰਜਾਬ ਚੋਣਾਂ 'ਚ ਇਹਨਾਂ ਦੋਵਾਂ ਦਲਾਂ ਨੂੰ ਮਿੱਟੀ 'ਚ ਰੋਲਤਾ। 92 ਦੀਆਂ ਚੋਣਾਂ 'ਚ ਖਾੜਕੂਆਂ ਵੱਲੋਂ ਚੋਣਾਂ ਦਾ ਬਾਈਕਾਟ ਤਾਂ ਅਕਾਲੀਆਂ ਸਮੇਤ ਸਭ ਖਾੜਕੂਆਂ ਧਿਰਾਂ ਨੂੰ ਹੀ ਲੈ ਬੈਠਿਆ ਸੀ। ਇਸ ਚੋਣ ਬਾਈਕਾਟ ਨੇ ਮਰੀ ਹੋਈ ਪੰਜਾਬ ਕਾਂਗਰਸ ਵਿੱਚ ਜਾਨ ਪਾਤੀ ਸੀ। ਜਦੋਂ ਅਕਾਲੀ ਦਲ ਸਰਕਾਰ ਬਣਾਉਂਦਾ ਇਹ ਤਾਂ ਬਦਨਾਮ ਹੁੰਦਾ, ਪਰ ਜਦੋਂ ਆਪੋਜੀਸ਼ਨ ਵਿੱਚ ਰਹਿ ਕੇ ਇਹ ਸਰਕਾਰ ਦੀ ਕੁੱਟ ਖਾਂਦਾ ਤਾਂ ਇਹ ਲੋਕਾਂ ਦਾ ਹੀਰੋ ਬਣ ਜਾਂਦਾ। 84 ਤੋਂ ਪਿੱਛੋਂ ਲਗਾਤਾਰ ਬਾਦਲ ਤੇ ਟੌਹੜੇ ਧੜਿਆਂ ਨੇ ਲੋਕਾਂ ਵੱਲੋਂ ਵੀ ਕੁੱਟ ਖਾਧੀ ਤੇ ਸਰਕਾਰੀ ਕੁੱਟ ਵੀ ਖਾਧੀ ਸੀ। ਤਾਂ ਮੰਡੇ ਖਾਣ ਵਾਲੇ ਤਾਂ ਲੌਂਗੋਵਾਲ ਅਤੇ ਬਰਨਾਲਾ ਧੜਾ ਸਨ। ਸੰਤ ਲੌਂਗੋਵਾਲ ਨੂੰ ਤਾਂ ਸਮਝੌਤੇ ਤੋਂ 25 ਦਿਨਾਂ ਬਾਅਦ ਹੀ ਖਾੜਕੂ ਨੇ ਮਾਰਤਾ, ਪਰ ਬਰਨਾਲਾ ਤੇ ਬਲਵੰਤ ਸਿੰਘ ਨੂੰ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੇ ਮਿੱਟੀ 'ਚ ਰੋਲਤਾ। ਬੇਅੰਤ ਸਿੰਘ ਦੀ ਸਰਕਾਰ ਨੇ 92 ਤੋਂ ਲੈ ਕੇ 95 ਤੱਕ ਅਕਾਲੀਆਂ ਮਾ ਜਾਨ ਪਾਤੀ, ਪਰ ਅਕਾਲੀ ਇਸ ਸਮੇਂ ਵੱਖ-ਵੱਖ ਧੜਿਆਂ 'ਚ ਵੰਡੇ ਹੋਏ ਸਨ, ਕਿਉਂਕਿ ਇੱਕ ਤਾਂ 84 ਤੋਂ ਬਾਅਦ ਕਾਫੀ ਲੰਮਾ ਸਮਾਂ ਪੰਜਾਬ 'ਚ ਰਾਸ਼ਟਰਪਤੀ ਰਾਜ ਲੱਗਿਆ ਰਿਹਾ ਸੀ ਤੇ ਦੂਜਾ ਰਾਜੀਵ ਲੌਂਗੋਵਾਲ ਸਮਝੌਤਾ 1985 ਜਿਹੜਾ ਹੋਇਆ ਸੀ ਉਹਨੇ ਅਕਾਲੀ ਦਲ ਦੀ ਏਕਤਾ ਨੂੰ ਬੁਰੀ ਤਰ੍ਹਾਂ ਖਿਲਾਰਤਾ ਸੀ। ਤੀਜਾ 99 ਦੀਆਂ ਪਾਰਲੀਮੈਂਟਰੀ ਚੋਣਾਂ 'ਚ ਪੰਜਾਬ 'ਚ ਖਾੜਕੂਆਂ ਦੀ ਹਮਾਇਤ ਪ੍ਰਾਪਤ ਉਮੀਦਵਾਰ ਪੂਰੀ ਤਰ੍ਹਾਂ ਹੂੰਝਾ ਫੇਰੂ ਜਿੱਤ ਪ੍ਰਾਪਤ ਕਰ ਗਏ ਸੀ। ਖਾੜਕੂਆਂ ਦੀ ਇਸ ਵੱਡੀ ਜਿੱਤ ਨੇ ਅਕਾਲੀਆਂ ਨੂੰ ਘਰਾਂ 'ਚ ਵੜ ਕੇ ਬੈਠਣ ਲਈ ਮਜਬੂਰ ਕਰਤਾ ਸੀ। ਇਹਨਾਂ ਤੱਥਾਂ ਨੇ ਅਕਾਲੀਆਂ ਦੇ ਜਥੇਬੰਦਕ ਢਾਂਚੇ ਨੂੰ ਬੜਾ ਖੋਰਾ ਲਾਇਆ। ਰਹਿੰਦੀ ਕਸਰ 92 ਦੀਆਂ ਵਿਧਾਨ ਸਭਾ ਚੋਣਾਂ 'ਚ ਖਾੜਕੂਆਂ ਵੱਲੋਂ ਕੀਤੇ ਗਏ ਬਾਈਕਾਟ ਨੇ ਕੱਢਤੀ, ਜਿਸ ਬਾਰੇ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਚੁੱਕੇ ਹਾਂ। ਖਾੜਕੂਆਂ ਦੇ ਬਾਈਕਾਟ ਕਰਕੇ ਹੀ ਕਾਂਗਰਸੀਆਂ ਨੇ ਛਿੱਤਰ ਨਾਲੇ ਘੁੱਗੀ ਕੁੱਟ ਲਈ ਸੀ। ਪੰਜਾਬ 'ਚ ਬੇਅੰਤੇ ਬੁੱਚੜ ਦੀ ਸਰਕਾਰ ਬਣ ਗਈ ਸੀ। ਬੇਅੰਤ ਸਿੰਘ ਨੇ ਅਕਾਲੀਆਂ ਨੂੰ ਪੂਰਾ ਦਿਲ ਭਰ ਕੇ ਠਿੱਠ ਕੀਤਾ ਸੀ। ਸਿੱਟੇ ਵਜੋਂ 84 ਤੋਂ ਬਾਅਦ ਅਕਾਲੀ ਆਪਣੇ ਜਥੇਬੰਦਕ ਢਾਂਚੇ ਨੂੰ ਦੁਬਾਰਾ ਲੀਹ ਤੇ ਲਿਆਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਸਨ, ਜਿਵੇਂ ਅੱਜ ਤਰਲੋ ਮੱਛੀ ਹੋ ਰਹੇ। ਪਰ ਇੱਥੇ ਇੱਕ ਗੱਲ ਬੜੀ ਧਿਆਨ ਦੇਣ ਯੋਗ ਹੈ ਕਿ ਇਹ ਸਾਰੇ ਰੌਲੇ ਗੋਲੇ 'ਚ ਪ੍ਰਕਾਸ਼ ਸਿੰਘ ਬਾਦਲ ਇੱਕ ਪੂਰੇ ਹੰਢੇ ਹੋਏ ਸਿਆਸਤਦਾਨ ਵਾਂਗ ਲਗਾਤਾਰ ਅਡੋਲ ਚੱਲਦਾ ਰਿਹਾ ਸੀ, ਜਦੋਂ ਕਿ ਉਹਦੇ ਸਮਕਾਲੀ ਅਕਾਲੀ ਨੇਤਾ ਬੜੀਆਂ ਲਿੱਚ ਗੜਿੱਚੀਆਂ ਖਾਂਦੇ ਹੋਏ ਚੱਲ ਰਹੇ ਸੀ। ਜਰਾ ਇਹਨਾਂ ਦੀ ਜਿਹੜੀ ਜਾਣਕਾਰੀ ਉਹ ਵੀ ਸੁਣੋ। ਸਰਦਾਰ ਬਾਦਲ ਦੇ ਸਮਕਾਲੀ ਅਕਾਲੀ ਨੇਤਾਵਾਂ 'ਚ ਸਾਲ 92 ਤੋਂ ਲੈ ਕੇ 97 ਤੱਕ ਮੁੱਖ ਰੂਪ 'ਚ ਸਿਮਰਨਜੀਤ ਸਿੰਘ ਮਾਨ, ਜਗਦੇਵ ਸਿੰਘ ਤਲਵੰਡੀ, ਕੈਪਟਨ ਅਮਰਿੰਦਰ, ਬਰਨਾਲਾ, ਟੌਹੜਾ ਇਹ ਸਨ। ਮਾਨ ਨੂੰ ਪਹਿਲਾਂ ਪਹਿਲਾਂ ਖਾੜਕੂਆਂ ਲਈ ਸੰਤ ਭਿੰਡਰਾਂਵਾਲੇ ਦੇ ਪਰਿਵਾਰ ਦੀ ਬੜੀ ਤਕੜੀ ਸਪੋਰਟ ਪ੍ਰਾਪਤ ਸੀ, ਪਰ ਉਹ ਜੇਲ੍ਹ 'ਚ ਸੀ। 99 ਦੀਆਂ ਪਾਰਲੀਮੈਂਟ ਚੋਣਾਂ 'ਚ ਇਹਨਾਂ ਨੂੰ ਲੋਕ ਸਭਾ ਦੇ ਹਲਕਾ ਤਰਨਤਾਰਨ ਤੋਂ ਰਿਕਾਰਡ ਤੋੜ ਸਫਲਤਾ ਪ੍ਰਾਪਤ ਹੋਈ। ਲੱਗਦੇ ਹੀ ਹੱਥ ਸੰਤ ਭਿੰਡਰਾਂ ਵਾਲਿਆਂ ਦੇ ਪਿਤਾ ਸਰਦਾਰ ਜੋਗਿੰਦਰ ਸਿੰਘ ਵੱਲੋਂ ਉਹਨਾਂ ਨੂੰ ਸੰਯੁਕਤ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਗਿਆ ਸੀ। ਇਸ ਲਈ 84 ਤੋਂ ਬਾਅਦ 1999 ਤੱਕ ਸਿਮਰਨਜੀਤ ਸਿੰਘ ਮਾਨ ਦੀ ਤਾਕਤ ਤੇ ਸਤਿਕਾਰ ਅਸਮਾਨ ਵਰਗੀਆਂ ਬੁਲੰਦੀਆਂ ਤੇ ਪਹੁੰਚਿਆ ਹੋਇਆ ਸੀ। ਪਰ 99 ਦੀਆਂ ਚੋਣਾਂ 'ਚ ਰਿਕਾਰਡ ਤੋੜ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਇਹਦੀ ਰਿਹਾਈ ਹੋ ਗਈ। ਰਿਹਾਈ ਹੋਣ ਤੋਂ ਬਾਅਦ ਇਹਨਾਂ ਦੀ ਨੇਤਾਗਿਰੀ ਦਾ ਗ੍ਰਾਫ ਲਗਾਤਾਰ ਥੱਲੇ ਆਉਣ ਲੱਗ ਪਿਆ ਸੀ। ਥੱਲੇ ਆਉਂਦਾ ਆਉਂਦਾ ਇਹ ਗ੍ਰਾਫ ਬਿਲਕੁਲ ਹੀ ਥੱਲੇ ਆ ਗਿਆ। ਸਿੱਟੇ ਵਜੋਂ 92 ਤੇ 97 ਦੇ ਸਮੇਂ ਦੌਰਾਨ ਮਾਨ ਸਾਹਿਬ ਕੋਲ ਕੇਵਲ ਇੱਕ ਧੜੇ ਦੇ ਨੇਤਾ ਬਣ ਕੇ ਰਹਿ ਗਏ ਸੀ।
ਜਗਦੇਵ ਸਿੰਘ ਤਲਵੰਡੀ ਸਿਰਫ ਚੱਲੇ ਹੋਏ ਕਾਰਤੂਸ ਸਨ। ਫਿਰ ਵੀ ਇਹਨਾਂ ਬਾਰੇ ਇੱਕ ਗੱਲ ਮਸ਼ਹੂਰ ਸੀ ਕਿ ਰੱਸੀ ਭਾਵੇਂ ਸੜ ਜਾਂਦੀ ਹੈ, ਉਹਦੇ ਵੱਟ ਸੜ ਜਾਣ ਦੇ ਬਾਵਜੂਦ ਵੀ ਉਸੇ ਤਰ੍ਹਾਂ ਕਾਇਮ ਰਹਿੰਦੇ। ਤਲਵੰਡੀ ਸਾਹਿਬ ਦੀ ਆਕੜ ਵੀ ਕੁਝ ਇਦਾਂ ਦੀ ਉਹ ਸੀ, ਪਰ ਵਿੱਚ ਕੁਝ ਵੀ ਨਹੀਂ ਸੀ। ਇਹ ਸਿਰਫ ਆਪਣੀ ਹੋਂਦ ਹੀ ਜਤਾ ਰਹੇ ਸਨ। ਇਹੀ ਹਾਲ ਬਰਨਾਲੇ ਦਾ ਸੀ। ਬਰੂਦ ਇਹਨਾਂ ਦਾ ਵੀ ਖਤਮ ਹੋ ਚੁੱਕਿਆ ਸੀ। ਕੋਈ ਵੀ ਗੱਲ ਇਹਨਾਂ ਦੇ ਹੱਕ 'ਚ ਜਾਣ ਵਾਲੀ ਨਹੀਂ ਸੀ। ਸਗੋਂ ਆਪਰੇਸ਼ਨ ਬਲੈਕ ਥੰਡਰ ਨੇ ਇਹਨਾਂ ਦੀ ਰਹਿੰਦੀ ਖੂੰਹਦੀ ਸ਼ਖਸੀਅਤ ਵੀ ਖਤਮ ਕਰਤੀ ਸੀ, ਪਰ ਇਹਨਾਂ ਦਾ ਧੜਾ ਕਾਇਮ ਸੀ। ਕੈਪਟਨ ਅਮਰਿੰਦਰ ਸਿੰਘ ਇੱਕ ਧੜੇ ਤੇ ਬੜੇ ਕਮਾਲ ਦੇ ਨੇਤਾ ਸੀ, ਜਿਹੜਾ ਨਾ ਕਾਂਗਰਸੀ ਕਲਚਰ 'ਚ ਪਲਿਆ ਸੀ ਤੇ ਨਾ ਹੀ ਅਕਾਲੀ ਕਲਚਰ 'ਚ ਕੈਪਟਨ। ਪਰ ਉਹਦੀ ਸ਼ਖਸੀਅਤ ਇੰਨੀ ਪ੍ਰਭਾਵਸ਼ਾਲੀ ਸੀ ਕਿ ਉਹ ਦੋਵਾਂ ਪਾਸੇ ਤੋਂ ਹੀ ਪੂਰਾ ਪ੍ਰਭਾਵ ਪਾ ਰਿਹਾ ਸੀ। ਉਹ ਨਰੋਲ ਰਾਜਾਸ਼ਾਹੀ ਕਲਚਰ 'ਚ ਪਲਿਆ ਪੋਸਿਆ ਨੇਤਾ ਸੀ। ਇਸ ਕਰਕੇ ਉਹ ਜਨਤਾ 'ਚ ਵਿਚਰਨ ਵਾਲਾ ਨੇਤਾ ਤਾਂ ਹੈ ਹੀ ਨਹੀਂ ਸੀ, ਪਰ ਉਹਦੇ ਬੋਲਾਂ 'ਚ ਜਾਨ ਹੁੰਦੀ ਸੀ। ਉਹਨੂੰ ਸਿਰਫ ਉਹਦੀ ਬੜਕ ਮਾਰਨ ਵਾਲੀ ਆਦਤ ਹੀ ਚੁੱਕੀ ਫਿਰਦੀ ਸੀ। ਕੈਪਟਨ ਅਮਰਿੰਦਰ ਸਿੰਘ ਦੀਆਂ ਬੜਕਾਂ ਤੋਂ ਸਰਦਾਰ ਬਾਦਲ ਬਹੁਤ ਡਰਦੇ ਸੀ। ਡਰਦੇ ਤਾਂ ਕਾਂਗਰਸੀ ਵੀ ਸੀਗੇ, ਪਰ ਕੈਪਟਨ ਦੀਆਂ ਬੜਕਾਂ ਕਈ ਵਾਰ ਕਾਂਗਰਸੀਆਂ ਨੂੰ ਬਾਦਲ ਦੇ ਬਰਾਬਰ ਖੜਾ ਕਰਨ 'ਚ ਵੀ ਮਦਦ ਕਰ ਦਿੰਦੀਆਂ ਸੀ। ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਦਾ ਪ੍ਰਭਾਵ ਐਸਾ ਸੀ ਕਿ ਉਹ ਜੇ ਕਾਂਗਰਸ ਵੱਲ ਹੁੰਦਾ ਤਾਂ ਕਾਂਗਰਸ ਧੜਾ ਤਕੜਾ ਹੋਇਆ ਸਮਝਦੀ ਸੀ ਆਪਣੇ ਆਪ ਨੂੰ, ਪਰ ਜੇ ਅਕਾਲੀ ਦਲ ਵੱਲ ਹੁੰਦਾ ਤਾਂ ਬਰਨਾਲਾ ਤੇ ਬਾਦਲ ਉਸ ਤੋਂ ਪੂਰੀ ਤਰ੍ਹਾਂ ਡਰਦੇ ਸਨ। ਬਰਨਾਲਾ ਸਰਕਾਰ ਵਿੱਚ ਉਹ ਕੈਬਨਿਟ ਮੰਤਰੀ ਸੀ, ਪਰ ਆਪਰੇਸ਼ਨ ਬਲੈਕ ਥੰਡਰ ਸਮੇਂ ਉਹ ਬਰਨਾਲੇ ਨੂੰ ਛੱਡ ਆਏ ਸੀ। ਬਰਨਾਲੇ ਨੂੰ ਛੱਡ ਕੇ ਆ ਕੇ ਰਲੇ ਤਾਂ ਉਹ ਅਕਾਲੀਆਂ ਵਿੱਚ ਸੀ, ਪਰ ਬਾਦਲ ਅਕਾਲੀ ਦਲ ਵਾਲੇ ਉਸ ਨੂੰ ਨੇੜੇ ਹੀ ਨਹੀਂ ਸੀ ਲਾ ਰਹੇ। ਸਿੱਟੇ ਵਜੋਂ ਫਿਰ ਕੈਪਟਨ ਅਮਰਿੰਦਰ ਸਿੰਘ ਨੇ ਆਪਣਾ ਹੀ ਵੱਖਰਾ ਅਕਾਲੀ ਦਲ ਬਣਾ ਲਿਆ। 94 ਦੇ ਸਾਲ ਵਿੱਚ ਕੈਪਟਨ ਸਾਹਿਬ ਵੀ ਇੱਕ ਵੱਖਰੇ ਅਕਾਲੀ ਦਲ ਦੇ ਪ੍ਰਧਾਨ ਰਹੇ ਸੀ। ਹੁਣ ਗੱਲ ਕਰਦੇ ਹਾਂ ਗੁਰਚਰਨ ਸਿੰਘ ਟੌਹੜੇ ਦੀ। ਤਾਂ ਟੌਹੜੇ ਬਾਰੇ ਪਤਾ ਹੀ ਨਹੀਂ ਲੱਗਦਾ ਕਿ ਉਹ ਕਦੋਂ ਬਾਦਲ ਦੇ ਨਾਲ ਸੀ, ਕਦੋਂ ਬਾਦਲ ਦੇ ਵਿਰੁੱਧ। ਉਹ ਬਾਦਲ ਦੀ ਸਪੋਰਟ ਨਾਲ ਬਾਰ-ਬਾਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਬਣਿਆ ਰਹਿੰਦਾ ਸੀ। ਉਹ ਬਾਰ-ਬਾਰ ਬਾਦਲ ਦੀ ਸਪੋਰਟ ਨਾਲ ਰਾਜ ਸਭਾ ਦਾ ਮੈਂਬਰ ਵੀ ਬਣ ਕੇ ਰਹਿੰਦਾ ਸੀ। ਆਪਰੇਸ਼ਨ ਬਲੈਕ ਥੰਡਰ ਸਮੇਂ ਉਹ ਬਾਦਲ ਦੇ ਨਾਲ ਹੀ ਬਰਨਾਲਾ ਅਕਾਲੀ ਦਲ ਨੂੰ ਛੱਡ ਕੇ ਆਇਆ ਸੀ। ਫਿਰ ਬਾਦਲ ਦੇ ਨਾਲ ਰਲ ਕੇ ਹੀ ਉਹ ਬੇਅੰਤ ਸਿੰਘ ਸਰਕਾਰ ਦੇ ਖਿਲਾਫ ਰੈਲੀਆਂ ਕਰਦਾ ਆ ਰਿਹਾ ਸੀ। ਫਿਰ ਕਦੋਂ ਉਹ ਉਹਦੇ ਵਿਰੁੱਧ ਹੋ ਗਿਆ ਸੀ, ਕਿਹੜੇ ਮੁੱਦਿਆਂ ਦੇ ਵਿਰੁੱਧ ਹੋਏ ਸੀ, ਪਰ 94 ਚ ਟੌਹੜਾ ਸਾਹਿਬ ਪੂਰੀ ਤਰ੍ਹਾਂ ਬਾਦਲ ਸਾਹਿਬ ਦੇ ਵਿਰੁੱਧ ਸੀ। ਇਹ ਗੱਲ ਵੀ ਸੱਚ ਹੈ ਕਿ ਇਸ ਸਮੇਂ ਜਿੰਨਾ ਵੀ ਅਕਾਲੀ ਦਲ ਅਕਾਲੀ ਏਕਤਾ ਦਾ ਰੌਲਾ ਪਾਇਆ ਜਾ ਰਿਹਾ ਸੀ, ਸਭ ਕੁਝ ਦੇ ਪਿੱਛੇ ਟੌਹੜਾ ਹੀ ਸੀ। ਤਾਂ ਹੁਣ ਸੰਤ ਭਿੰਡਰਾਂ ਵਾਲੇ ਦੇ ਜਿਉਂਦੇ ਜੀ ਸਿੱਖ ਜਗਤ ਵਿੱਚ ਇਹ ਮੰਗ ਬੜੇ ਜ਼ੋਰ ਨਾਲ ਉੱਠੀ ਸੀ ਕਿ ਜਥੇਦਾਰ ਗੁਰਦਿਆਲ ਸਿੰਘ ਅਜਨੋਹਾ ਦੇ ਅਕਾਲ ਚਲਾਣੇ ਤੋਂ ਪਿੱਛੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੰਤਾਂ ਨੂੰ ਨਿਯੁਕਤ ਕੀਤਾ ਜਾਵੇ, ਭਿੰਡਰਾਂ ਵਾਲਿਆਂ ਨੂੰ। ਤਾਂ ਟੌਹੜਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਨ, ਪਰ ਜਥੇਦਾਰ ਦੇ ਤੌਰ ਤੇ ਨਿਯੁਕਤੀ ਕਰ ਦਿੱਤੀ ਗਈ ਸੀ ਗਿਆਨੀ ਕਿਰਪਾਲ ਸਿੰਘ ਦੀ। ਇਹਨੂੰ ਕੀ ਸਮਝਿਆ ਜਾਵੇ? ਵੈਸੇ ਬਾਹਰੀ ਤੌਰ ਤੇ ਟੌਹੜਾ ਸਾਹਿਬ ਦਾ ਵਰਤਾਓ ਸੰਤਾਂ ਦੇ ਹੱਕ ਵਾਲਾ ਲੱਗਦਾ ਸੀ। 99 ਦੀਆਂ ਪਾਰਲੀਮੈਂਟ ਚੋਣਾਂ 'ਚ ਖਾੜਕੂਆਂ ਦੇ ਹਮਾਇਤੀ ਉਮੀਦਵਾਰਾਂ ਦੀਆਂ ਰਿਕਾਰਡ ਤੋੜ ਜਿੱਤਾਂ ਤੋਂ ਬਾਅਦ ਸਿੱਖ ਜਗਤ ਵਿੱਚ ਵੀ ਇਹ ਮੰਗ ਬੜੀ ਜ਼ੋਰ ਨਾਲ ਉੱਠਣੀ ਸ਼ੁਰੂ ਹੋ ਗਈ ਸੀ ਕਿ ਹੁਣ ਜਥੇਦਾਰ ਦੀ ਨਿਯੁਕਤੀ ਚੰਡੀਗੜ੍ਹ ਦੇ ਮੇਜਰ ਜਨਰਲ ਨਰਿੰਦਰ ਸਿੰਘ ਦੀ ਹੋਣੀ ਚਾਹੀਦੀ ਹੈ। ਮੇਜਰ ਜਨਰਲ ਨਰਿੰਦਰ ਸਿੰਘ ਭਾਰਤੀ ਆਰਮੀ ਦਾ ਰਿਟਾਇਰ ਅਧਿਕਾਰੀ ਸੀ।
ਉਹਨਾਂ ਉੱਪਰ ਭਾਰਤੀ ਫੌਜ ਨੇ ਬਹੁਤ ਕਹਿਰ ਢਾਇਆ ਸੀ। ਅਜੇ ਇਹ ਮੰਗ ਖਾੜਕੂ ਧਿਰਾਂ ਵੱਲੋਂ ਉਠਾਈ ਹੋ ਜਾ ਰਹੀ ਸੀ ਕਿ 14 ਮਈ 1990 ਨੂੰ ਖਾੜਕੂਆਂ ਵੱਲੋਂ ਟੌਹੜਾ ਦੇ ਉੱਪਰ ਇੱਕ ਮਾਰੂ ਹਮਲਾ ਹੋ ਗਿਆ। ਇਹਦੇ ਵਿੱਚ ਟੌਹੜਾ ਸਾਹਿਬ ਜ਼ਖਮੀ ਹੋ ਗਏ, ਪਰ ਉਹਨਾਂ ਦੇ ਦੋ ਸਾਥੀ ਮਾਰੇ ਗਏ, ਇੱਕ ਹਰਦਿਆਲ ਸਿੰਘ ਰਾਜਲਾ ਤੇ ਦੂਜਾ ਉਹਦਾ ਡਰਾਈਵਰ। ਪਰ ਹੈਰਾਨੀ ਉਸ ਸਮੇਂ ਹੋ ਗਈ ਜਦੋਂ ਟੌਹੜਾ ਸਾਹਿਬ ਨੇ ਹਸਪਤਾਲ ਵਿੱਚ ਦਾਖਲ ਹੋਏ ਹੀ ਨਹੀਂ। ਹਸਪਤਾਲ ਵਿੱਚ ਇਹ ਪਤਾ ਨਹੀਂ ਕਿਵੇਂ ਸ਼੍ਰੋਮਣੀ ਕਮੇਟੀ ਕਾਰਜਕਾਰਨੀ ਦੀ ਮੀਟਿੰਗ ਬੁਲਾ ਲਈ ਔਰ ਜੇਲ੍ਹ 'ਚ ਬੰਦ ਬੈਠੇ ਨਿਰੰਕਾਰੀ ਮੁਖੀ ਨੂੰ ਮਾਰਨ ਵਾਲੇ ਭਾਈ ਰਣਜੀਤ ਸਿੰਘ ਦੀ ਜਥੇਦਾਰੀ ਦੇ ਤੌਰ ਤੇ ਨਿਯੁਕਤੀ ਕਰਤੀ। ਹੁਣ ਇਹਨੂੰ ਕੀ ਸਮਝਿਆ ਜਾਵੇ? 94 'ਚ ਵੱਖ-ਵੱਖ ਅਕਾਲੀ ਧੜਿਆਂ ਦੀ ਏਕਤਾ ਦਾ ਸਾਰਾ ਢਕਵੰਜ ਹੀ ਟੌਹੜਾ ਸਾਹਿਬ ਨੇ ਸ਼ੁਰੂ ਕੀਤਾ ਸੀ। ਜਥੇਦਾਰ ਭਾਈ ਰਣਜੀਤ ਸਿੰਘ ਸਨ, ਪਰ ਜੇਲ੍ਹ 'ਚ ਬੰਦ ਸਨ। ਇਸ ਲਈ ਬਾਹਰ ਪਟਿਆਲੇ ਦੇ ਭਾਈ ਮਨਜੀਤ ਸਿੰਘ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਕੰਮ ਚਲਾਊ ਐਕਟਿੰਗ ਜਥੇਦਾਰ ਨਿਯੁਕਤ ਕੀਤਾ ਗਿਆ। ਇਹ ਦੋਵੇਂ ਜਥੇਦਾਰ ਜੇਲ੍ਹ ਵਿਚਲਾ ਬੰਦੀ ਵੀ ਅਤੇ ਬਾਹਰਲਾ ਕੰਮ ਚਲਾਊ ਵੀ ਟੌਹੜਾ ਸਾਹਿਬ ਦੀ ਮੁੱਠੀ ਵਿੱਚ ਸਨ। ਤਾਂ ਜਥੇਦਾਰਾਂ ਨੂੰ ਕਿਹਾ ਗਿਆ ਸੀ ਕਿ ਉਹ ਅਕਾਲੀ ਏਕਤਾ ਕਰਵਾਉਣ। ਇਹਦੀ ਪੂਰਤੀ ਲਈ ਫਰਮਾਨ ਜਾਰੀ ਕਰਵਾਇਆ ਗਿਆ ਕਿ ਸਾਰੇ ਅਕਾਲੀ ਧੜਿਆਂ ਦੇ ਪ੍ਰਧਾਨ ਆਪੋ ਆਪਣੇ ਅਸਤੀਫੇ ਕੰਮ ਚਲਾਊ ਜਥੇਦਾਰਾਂ ਦੇ ਹਵਾਲੇ ਕਰ ਦੇਣ। ਸਭ ਦੀ ਅੱਖ ਬਾਦਲ ਦੀ ਪ੍ਰਧਾਨਗੀ ਤੇ ਰੱਖੀ ਹੋਈ ਸੀ, ਪਰ ਬਾਦਲ ਇਹਨਾਂ ਦਾ ਵੀ ਬਾਪ ਨਿਕਲਿਆ। ਉਹਨੇ ਕਿਹਾ ਕਿ ਜਿਨ੍ਹਾਂ ਧੜਿਆਂ ਦੇ ਪ੍ਰਧਾਨਾਂ ਨੇ ਆਪਣੇ ਅਸਤੀਫੇ ਦਿੱਤੇ ਐ, ਉਹਨਾਂ ਦੇ ਹੱਥ ਵੱਸ ਕਾਣੀ ਕੌਡੀ ਵੀ ਨਹੀਂ, ਇਹਨਾਂ ਸਭ ਦੀ ਅੱਖ ਮੇਰੀ ਪ੍ਰਧਾਨਗੀ ਉੱਪਰ ਰੱਖੀ ਹੋਈ ਹੈ। ਇੱਦਾਂ ਬਾਦਲ ਲਗਾਤਾਰ ਅੜਿਆ ਰਿਹਾ ਤੇ ਉਹਨੇ ਕੋਈ ਅਸਤੀਫਾ ਨਾ ਦਿੱਤਾ ਔਰ ਲਗਾਤਾਰ ਕਹਿੰਦਾ ਰਿਹਾ ਕਿ ਉਹ ਇਹਨਾਂ ਨਾਲ ਕਦੇ ਵੀ ਰਲ ਕੇ ਨਹੀਂ ਚੱਲ ਸਕਦਾ। ਇਹ ਵੀ ਸੁਣਦੇ ਆ ਕਿ ਇੱਕ ਅੱਧੀ ਵਾਰ ਬਾਦਲ ਦੇ ਬੰਦਿਆਂ ਨੇ ਕੰਮ ਚਲਾਊ ਜਥੇਦਾਰਾਂ ਦੀ ਕਮਰੇ ਵਿੱਚ ਬੰਦ ਕਰਕੇ ਖਿੱਚ ਧੂਹ ਵੀ ਕੀਤੀ ਸੀ। ਇਸ ਸਮੇਂ ਭਾਵੇਂ ਅਕਾਲੀ ਏਕਤਾ ਲਈ ਕਾਫੀ ਗਿੱਚ ਲੜਚੀਆਂ ਵੀ ਖਾਧੀਆਂ ਗਈਆਂ, ਜਿਵੇਂ ਕਿ ਇੱਕ ਅੰਮ੍ਰਿਤਸਰ ਐਲਾਨਨਾਮਾ ਬਣਾ ਕੇ ਵੀ ਸਾਰੇ ਧੜਿਆਂ ਦੇ ਪ੍ਰਧਾਨਾਂ ਵੱਲੋਂ ਪੜ੍ਹਿਆ ਗਿਆ ਸੀ। ਸ੍ਰੀ ਅਕਾਲ ਤਖਤ ਸਾਹਿਬ ਉੱਪਰ ਖੜੋ ਕੇ ਸਾਰੇ ਕਾਗਜ਼ੀ ਪਹਿਲਵਾਨ ਬੜੇ ਬੀਬੇ ਰਾਣੇ ਬਣ ਕੇ ਅੰਮ੍ਰਿਤਸਰ ਐਲਾਨਨਾਮੇ ਨੂੰ ਪੜ੍ਹ ਰਹੇ ਸਨ। ਇਹਨਾਂ 'ਚ ਟੌਹੜਾ, ਕੈਪਟਨ, ਤਲਵੰਡੀ, ਸਿਮਰਨ ਸਿੰਘ ਮਾਨ ਵੀ ਸ਼ਾਮਲ ਸੀ। ਇੱਕ ਜਸਮੇਰ ਸਿੰਘ ਬਾਲਾ ਵੀ ਸ਼ਾਮਲ ਸੀ, ਜਿਹੜੇ ਨਾ 3 ਮਾ ਸੀ ਨਾ 13 'ਚ। ਸਰਜੀਤ ਸਿੰਘ ਬਰਨਾਲਾ ਵੀ ਸ਼ਾਮਲ ਸੀ, ਜਿਹਨੇ ਆਪਰੇਸ਼ਨ ਬਲੈਕ ਥੰਡਰ ਕਰਕੇ ਸਾਰੇ ਅਕਾਲੀ ਦਲ ਦਾ ਢਾਂਚਾ ਹੀ ਬਖੇਰਤਾ ਤਾ। ਉਧਰ ਬਾਦਲ ਪੂਰੀ ਤਰ੍ਹਾਂ ਮਸਤ ਹਾਥੀ ਵਾਂਗ ਅਡੋਲ ਆਪਣੇ ਵੱਖਰੇ ਅਕਾਲੀ ਦਲ ਨਾਲ ਚੱਲਦਾ ਜਾ ਰਿਹਾ ਸੀ। ਬਾਦਲ ਨੇ ਜਿਹੜੀ ਮੋਗਾ ਕਾਨਫਰੰਸ 24-25 ਫਰਵਰੀ 96 ਨੂੰ ਆਪਣੀ ਪ੍ਰਧਾਨਗੀ ਹੇਠ ਕੀਤੀ ਸੀ, ਉੱਥੇ ਟੌਹੜਾ ਸਾਹਿਬ ਵੀ ਪੂਰੇ ਬੀਬੇ ਰਾਣੇ ਬਣ ਕੇ ਬੈਠੇ ਸਨ, ਤਲਵੰਡੀ ਸਾਹਿਬ ਵੀ ਬੈਠੇ ਸਨ, ਜਸਮੇਰ ਸਿੰਘ ਬਾਲਾ ਵੀ ਬੈਠੇ ਸਨ। ਸੁਰਜੀਤ ਸਿੰਘ ਬਰਨਾਲਾ ਨੂੰ ਕਿਸੇ ਨੇ ਬੁਲਾਇਆ ਹੀ ਨਹੀਂ ਸੀ, ਨਾ ਹੀ ਸਿਮਰਨ ਸਿੰਘ ਮਾਨ ਨੂੰ ਕਿਸੇ ਨੇ ਬੁਲਾਇਆ ਸੀ। ਕੈਪਟਨ ਸਾਹਿਬ ਆਪਣੇ ਆਪ ਗਏ ਹੀ ਨਹੀਂ, ਉਹ ਕਾਂਗਰਸ ਮਾ ਜਾਣ ਦੀ ਤਿਆਰੀ ਕਰ ਰਹੇ ਸੀ। ਇਹ ਪਵਿੱਤਰਤਾ ਤੇ ਅਹਿਮੀਅਤ ਸੀਗੀ ਅੰਮ੍ਰਿਤਸਰ ਐਲਾਨਨਾਮੇ ਦੀ। ਇਸ ਤਰ੍ਹਾਂ ਜਿਸ ਅਕਾਲੀ ਏਕਤਾ ਦਾ ਰੌਲਾ ਪਾਇਆ ਜਾ ਰਿਹਾ ਸੀ, ਉਹ ਸਾਰਾ ਹੀ ਬੁਰੀ ਤਰ੍ਹਾਂ ਬਿਖਰ ਗਿਆ ਸੀ। ਏਕਤਾ ਦਾ ਢਕਵੰਜ ਵੀ ਟੌਹੜਾ ਸਾਹਿਬ ਨੇ ਸ਼ੁਰੂ ਕਰਵਾਇਆ ਸੀ ਤੇ ਜਦੋਂ ਬਾਦਲ ਸਾਹਿਬ ਨੇ ਜਰਾ ਕੁ ਸਵੱਲੀ ਨਜ਼ਰ ਨਾਲ ਟੌਹੜੇ ਸਾਹਿਬ ਵੱਲ ਵੇਖਿਆ ਸੀ ਤਾਂ ਇਹ ਢਕਵੰਜ ਵੀ ਖਤਮ ਹੋ ਗਿਆ ਸੀ। ਮੋਗਾ ਕਾਨਫਰੰਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦਾ ਸਰਬ ਪ੍ਰਵਾਨ ਸੁਪਰੀਮੋ ਬਣ ਕੇ ਪ੍ਰਧਾਨਗੀ ਭਾਸ਼ਣ ਦੇ ਰਿਹਾ ਸੀ ਤੇ ਟੌਹੜਾ ਪੂਰੇ ਅੰਤਰ ਧਿਆਨ ਹੋਇਆ ਉਹਨੂੰ ਸੁਣ ਰਿਹਾ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ, ਸਾਰੀ ਗੱਲਬਾਤ ਕੀ ਕੀ ਚੱਕਰਬਾਜ਼ੀਆਂ ਪਈਆਂ। ਬਾਦਲ ਬਹੁਤ ਤਕੜਾ ਸਿਆਸਤਦਾਨ ਸੀਗਾ, ਇਹਨਾਂ ਬਾਰੇ ਹੋਰ ਵੀ ਦੱਸਾਂਗੇ ਗੱਲਾਂ ਤੁਹਾਨੂੰ। ਸੋ ਮਿਲਦੇ ਹਾਂ ਅਗਲੀ ਨਵੀਂ ਕੋਈ ਜਾਣਕਾਰੀ ਲੈ ਕੇ ਦਿਲਚਸਪ ਜਿਹੀ ਤੁਹਾਡੇ ਰੂਬਰੂ ਕਰਾਂਗੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ ਦੋਸਤੋ।